ਨਗਰ ਨਿਗਮ ਜਲੰਧਰ ਦੀ ਵਰਕਸ਼ਾਪ ਦੇ ਵਿੱਚ ਪਿਆ ਸਮਾਨ ਦਿਨੋਂ ਦਿਨ ਖਰਾਬ ਹੁੰਦਾ ਜਾ ਰਿਹਾ ਹੈ। ਇੱਥੇ ਵੱਡੀ ਗਿਣਤੀ ਦੇ ਵਿੱਚ ਕੂੜੇ ਦੇ ਵੱਡੇ ਡਸਟਬਿਨ ਪਏ ਹੋਏ ਹਨ, ਜੋ ਪੈਲਸਾਂ ਦੇ ਵਿੱਚ ਵੀ ਲਗਾਏ ਜਾ ਸਕਦੇ ਨੇ, ਪਰ ਵਰਕਸ਼ਾਪਾਂ ਦੇ ਵਿੱਚ ਪਏ ਕੂੜੇ ਦੇ ਡਸਟਬਿਨ ਵੀ ਸੜ ਰਹੇ ਨੇ। ਇਸ ਤੋਂ ਪਤਾ ਲੱਗਦਾ ਹੈ ਕਿ ਚੋਣਾਂ ਸਮੇਂ ਕੌਂਸਲਰ ਵੱਡੇ ਵੱਡੇ ਦਾਅਵੇ ਕਰਦੇ ਹਨ, ਪਰ ਹੁਣ ਤੱਕ ਜਲੰਧਰ ਨੂੰ ਸਮਾਰਟ ਨਹੀਂ ਬਣਾ ਸਕੇ। ਇਸ ਸੰਬੰਧੀ ਨਿਗਮ ਦੇ ਮੁਲਾਜ਼ਮਾਂ ਨੇ ਕਿਹਾ ਕਿ ਇਸ ਸੰਬੰਧੀ ਕਈ ਵਾਰ ਵੱਡੇ ਅਧਿਕਾਰੀਆਂ ਨੂੰ ਜਾਣੂ ਕਰਵਾ ਚੁੱਕੇ ਹਾਂ, ਪਰ ਉਹਨਾਂ ਨੇ ਹਰ ਵਾਰ ਅਣਗੌਲਿਆ ਕੀਤਾ ਹੈ, ਜਿਸ ਕਾਰਨ ਵਰਕਸ਼ਾਪ 'ਚ ਪਈ ਉਕਤ ਗਲਤੀ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ ਤੇ ਹੁਣ ਇਸ ਦਾ ਮੁੱਲ ਵੀ ਨਹੀਂ ਰਿਹਾ।
ਬਹੁਤ ਟਾਈਮ ਤੋਂ ਜਿੰਨੇ ਅਫਸਰ ਸਾਹਿਬਾਨ ਇੱਥੇ ਆਉਂਦੇ ਨੇ ਜਾਂ ਆ ਰਹੇ ਨੇ, ਸਭ ਅੱਗੇ ਇਹੀ ਮੰਗ ਰੱਖਦੇ ਕਿ ਜੇ ਇਹ ਕਬਾੜ ਨੂੰ ਵੇਚਿਆ ਜਾਵੇ ਤੇ ਆਪਾਂ ਆਪਣੀ ਸਰਕਾਰੀ ਮਸ਼ੀਨਰੀ ਲੈ ਸਕਦੇ ਹਾਂ, ਆਪਾਂ ਨੂੰ ਪ੍ਰਾਈਵੇਟ ਠੇਕੇਦਾਰੀ ਦੀ ਮਸ਼ੀਨਰੀ ਯੂਜ਼ ਕਰਨ ਦੀ ਲੋੜ ਹੀ ਨਾ ਪਵੇ। ਬਟ ਮੈਨੂੰ ਤਾਂ ਲੱਗਦਾ ਕਈ ਵਾਰੀ ਕਿ ਉਹ ਜਿਹੜੇ ਸਰ ਅਫਸਰ ਸਾਹਿਬਾਨ ਨੇ ਉੱਪਰ ਬੌਸ ਜਿਹਨੂੰ ਆਪਾਂ ਕਹਿ ਦਈਏ, ਉਹ ਤਾਂ ਬਹੁਤ ਅੱਛੇ ਨੇ, ਪਰ ਨਿਚਲਾ ਸਟਾਫ ਕੰਮ ਕਰਕੇ ਰਾਜੀ ਨਹੀਂ। ਦੇਖੋ ਜੀ, ਹੁਣ ਤਾਂ ਹੁਣ ਲੇਟੈਸਟ ਮੈਂ ਕਹਿ ਸਕਦਾ ਕਿ ਸਰਕਾਰ ਬਦਲ ਗਈ ਹੈ, ਠੀਕ ਹੈ ਜੀ। ਚਲੋ Aam Aadmi Party ਅੱਛੀ ਗੱਲ ਹੈ ਕਿ ਆਮ ਪਬਲਿਕ ਦੀ ਸਰਕਾਰ ਆ ਗਈ ਹੈ। ਉਸ ਚੀਜ਼ ਨੂੰ ਇਹ ਦੇਖਦੇ ਹੋਏ ਨਾ, ਜਿੱਦਾਂ ਪ੍ਰਸ਼ਾਸਨ ਵਿੱਚ ਆਪਣੀਆਂ ਬਦਲੀਆਂ ਵਾਸਤੇ ਹੀ ਦੌੜ ਭੱਜ ਲੱਗੀ ਪਈ ਨੇ ਔਰ ਉਹ ਸਰਕਾਰੀ ਕੰਮ ਕਰਕੇ ਰਾਜੀ ਨਹੀਂ। ਸਭ ਨੂੰ ਇਹੀ ਲੱਗਿਆ ਕਿ ਮੈਂ ਆਪਣੀ ਕੁਰਸੀ ਬਚਾਵਾਂ। ਦੇਖੋ ਜੀ, ਮੈਂ ਤੇ ਲਾਸਟ ਟਾਈਮ ਵੀ ਇਹੀ ਗੱਲ, ਸਾਹਿਬ ਇੱਥੇ ਆਏ ਸੀ ਸਾਡੇ ਜਿਹੜੇ ਹੁਣ ਬਦਲ ਕੇ ਗਏ, ਅਨੀਤਾ ਦਰਸ਼ੀ ਜੀ, ਮੰਜੂ ਮੈਡਮ ਤੋਂ ਬਦਲ ਕੇ ਗਏ ਐਡੀਸ਼ਨਲ ਕਮਿਸ਼ਨਰ, ਜੁਆਇੰਟ ਕਮਿਸ਼ਨਰ। ਮੈਂ ਉਹਨਾਂ ਅੱਗੇ ਵੀ ਅਰਦਾਸ ਇਹੀ ਅ, ਮਤਲਬ ਕਿ ਰਿਕੁਐਸਟ ਕੀਤੀ ਸੀਗੀ ਕਿ ਅਗਰ ਇਹ ਜਿੰਨੇ ਵੀ ਆਪਣੀਆਂ ਇੱਥੇ ਬਿਨ ਪਏ ਨੇ ਜਾਂ ਛੋਟੀਆਂ ਹੱਥ ਵਾਲੀਆਂ ਰੇਹੜੀਆਂ ਪਈਆਂ ਨੇ, ਇਹ ਪ੍ਰੋਪਰ ਮੁਹੱਲਿਆਂ 'ਚ ਪੁਆਇੰਟਾਂ 'ਤੇ ਲੱਗੇ ਜਾਣ ਤੇ ਮੈਨੂੰ ਨਹੀਂ ਲੱਗਦਾ ਕਿ ਸ਼ਹਿਰ 'ਚ ਕੂੜਾ ਨਜ਼ਰ ਆਏਗਾ। ਉਹਦੇ ਨਾਲ ਇੱਕ ਤਾਂ ਗਲੀ ਵਾਲਿਆਂ ਨੂੰ ਸਹੂਲਤ ਮਿਲ ਜੇਗੀ, ਮੁਹੱਲੇ ਵਾਲਿਆਂ ਨੂੰ ਸਹੂਲਤ ਮਿਲ ਜੂਗੀ ਔਰ ਗੱਡੀ ਵਿੱਚ ਜਿਹੜਾ ਲਿਫਟਿੰਗ ਕਰਦਾ ਕੂੜਾ ਉਹਨੂੰ ਸਹੂਲਤ ਮਿਲ ਜੂਗੀ, ਸਿੱਧੀ ਗੱਡੀ ਆਵੇ, ਉਹਦੇ ਗੱਡੀ ਵਿੱਚ ਹੀ ਲਿਫਟਿੰਗ ਕੀਤੀ ਜਾਵੇ। ਤੁਹਾਡੀ ਗੱਲ ਬਹੁਤ ਵਧੀਆ ਵਾ, ਅਹਿਮ ਆ ਕਿ ਜੇ ਅਗਰ ਇਹ ਮਸ਼ੀਨਰੀ ਨੂੰ ਜਦੋਂ ਖਰਾਬ ਹੁੰਦੀ ਉਦੋਂ ਠੀਕ ਕਰ ਕਰ ਦਿੱਤੀ ਜਾਵੇ ਤੇ ਕੁਛ ਪੈਸੇ ਜੇ ਚੱਲਣ ਜੋਗੇ ਹੋ ਜਾਂਦੀ ਹੈ। ਆਪਾਂ ਜਦੋਂ ਇਸ ਚੀਜ਼ ਨੂੰ ਬਿਲਕੁਲ ਪੈਂਡਿੰਗ ਪਾ ਦਿੰਦੇ ਨਾ, ਉਹ ਜਿੱਥੇ ਹਜ਼ਾਰ ਲੱਗਣਾ ਤਾਂ ਲੱਖਾਂ ਦਾ ਬਜਟ ਬਣ ਜਾਂਦਾ ਹੈ। ਉਹ ਮਸ਼ੀਨਰੀ ਨਾ ਕੰਮ ਕਰਨ ਆਉਂਦੀ ਏ ਤੇ ਉਹ ਬਹਿ ਜਾਂਦੀ ਹੈ ਆਪਣੇ ਵੇਸਟਿੰਗ ਆਫ ਮਨੀ ਜਿਹਨੂੰ ਆਪਾਂ ਕਹਿ ਦਈਏ। ਦੇਖੋ, ਅਫਸਰ ਸਾਹਿਬਾਨ ਇੱਥੇ ਬਹੁਤ ਆ ਚੁੱਕੇ ਨੇ, ਆਉਂਦੇ ਵੀ ਨੇ, ਹੁਣ ਆਉਣਾ ਵੀ ਚਾਹੁੰਦੇ ਨੇ, ਬਟ ਉਹ ਡਿਊਟੀ ਪ੍ਰੋਪਰ ਜੇ ਆਪਣੀ ਕਰਨ ਅਗਰ ਚਾਹੀਏ ਤਾਂ ਵਰਕਸ਼ਾਪ ਦਾ ਸੁਧਾਰ ਬਹੁਤ ਅੱਛਾ ਹੋ ਸਕਦਾ। ਸੁਧਾਰ ਮੀਨਸ ਕਿ ਇੱਥੇ ਮਸ਼ੀਨਰੀ ਪ੍ਰੋਪਰ ਆ ਜਾਵੇ ਸਾਡੇ ਕੋਲ। ਤੇ ਮੈਂ ਚੈਲੰਜ ਖੁਦ ਕਹਿ ਰਿਹਾ ਤੁਹਾਡੇ ਮਾਧਿਅਮ ਤੋਂ, ਚੈਨਲ ਦੇ, ਨੀਟ ਐਂਡ ਕਲੀਨ ਟੂ ਜਲੰਧਰ ਦਸ ਦਿਨ ਤੋਂ ਸਿਰਫ ਮਸ਼ੀਨਰੀ ਸਰਕਾਰੀ ਹੋਵੇ ਪ੍ਰੋਪਰ। ਦੇਖੋ, ਮਸ਼ੀਨਰੀ ਪ੍ਰੋਪਰ ਸਰਕਾਰੀ ਟਾਈਮ ਸਿਰ ਰਿਪੇਅਰ ਹੋਵੇ, ਸਰਕਾਰੀ ਮਸ਼ੀਨਰੀ ਜਿਹੜੀ ਸਾਨੂੰ ਦਿੱਤੀ ਜਾਵੇ ਪ੍ਰੋਪਰ, ਜਿਹੜੇ ਆਪਾਂ ਠੇਕੇਦਾਰ ਨੂੰ ਦਿੰਦੇ ਪੈਸੇ, ਤੇ ਮੈਂ ਖੁੱਲ੍ਹ ਖੁੱਲ੍ਹਾ ਖੁੱਲ੍ਹਾ ਚੈਲੰਜ ਕਰਕੇ ਕਹਿ ਰਿਹਾ ਕਿ ਦਸ ਦਿਨਾਂ ਜਲੰਧਰ 'ਚ ਕੂੜਾ ਨਜ਼ਰ ਨਹੀਂ ਆਏਗਾ।
ਜਲੰਧਰ ਤੋਂ ਦਵਿੰਦਰ ਸਿੰਘ ਦੀ ਰਿਪੋਰਟ, S M Z news.